ਮਨਿੰਦਰ ਸਿੰਘ ਚੈੜੀਆਂ ਇਹ ਖਾਣਾ ਸਾਡਾ ਸਿੱਧੂ ਪੰਪੋੜਾ ਸਭ ਤੋਂ ਪਹਿਲਾਂ ਮੈਂ ਸਾਡੇ ਸੇਵਾਦਾਰੀਓ ਅਸਤੂ ਸਾਹਿਬ ਅਸਮੀ ਸਾਹਿਬ ਮੋਹਿੰਦੀ ਸਾਹਿਬ ਤੇ ਸਰਚੋ ਸਰਬੰਦ ਜੀ ਸਾਹਿਬ ਦੇ ਕੋਲ ਪਹੁੰਚਿਆ ਮੈਂ ਇੱਥੇ ਹੋਂਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਸੇ ਦਾਾਲੀ ਸਾਡੇ ਖਤਮਤੇ ਸੱਜਣ ਜੀ ਨਾਮ ਦੇ ਵਿੱਚ ਪੰਜ ਸਰਪੰਚ ਜੀ ਤੇ ਹੋਰ ਨੰਬਰਦਾਰ ਕਰਾ ਪਹੁੰਚੇ ਉਹਨਾਂ ਤੋਂ ਬਾਅਦ ਮੈਂ ਇੱਥੇ ਹੋਂਕੇ ਉਹਨਾਂ ਨੂੰ ਜੀ ਆਇਆਂ ਨੂੰ

ਨਾਕ ਹੋਕਰ ਹਮਾਰੇ ਪਿੰਡਾਂ ਦਾ ਕੋ ਬਚਾ ਲਈਏ ਹਮਾਰੀ ਆਂਗਰ ਵਾਲੇ ਨਸ਼ਿਆਂ ਕੋ ਬਚਾ ਲਈਏ ਮੁੰਦੇ ਬੜੀ ਇਸ ਚੀਜ਼ ਦੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਕੋ ਇੱਕ ਕੜਾ ਕਦਮ ਉਠਾਇਆ ਹੈ ਕਿ ਬਹੁਤ ਹੀ ਜ਼ਿਆਦਾ ਬਹਿਰੀ ਨੇ ਪੰਜਾਬ ਕੇ ਲਈ ਪੰਜਾਬ ਸਰਕਾਰ ਵੱਲੋਂ ਡੀਜੀਪੀ ਸਾਹਿਬ ਦੇ ਨਿਸ਼ਾ ਨਿਸ਼ਾਨ ਅਨੁਸਾਰ ਜਿਹੜਾ ਇੱਕ ਜੁਧ ਨਸ਼ਾਗਰੋਧ ਮੁਹਿੰਮ ਚਲਾਈ ਗਈ ਹੈ ਜਿਹਦੇ ਆਲਮੋਸਟ ਮਹੀਨੇ ਤੋਂ ਉੱਪਰ ਹੋ ਗਿਆ ਹੈਗਾ ਉਹਦੇ ਵਿੱਚ ਅੱਜ ਆਪਾਂ ਇੱਥੇ ਰੂਪਨ ਵਿਖੇ ਇੱਕ ਮੀਟਿੰਗ ਕੀਤੀ ਹੈ ਸੰਪਰਕ ਮੁਹਿੰਮ ਦੇ ਤਹਿਤ ਜਿਹਦੇ ਵਿੱਚ ਆਪਾਂ ਲੋਕਾਂ ਦੇ ਨਾਲ ਜੁੜਦੇ ਆਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇੱਥੇ ਆਪਾਂ ਇੱਕ ਮੀਟਿੰਗ ਰੋਪਨ ਸ਼ਹਿਰ ਵਿੱਚ ਕੀਤੀ ਸੀਗੀ ਜਿਹਦੇ ਵਿੱਚ ਲੋਕਾਂ ਨੇ ਕਾਫੀ ਮਟਮੁਲਾ ਫੀਡਬੈਕ ਦਿੱਤਾ ਸੀਗਾ ਆਪਣੀ ਗੱਲੀਆਂ ਗੱਲਾਂ ਸਾਂਝੀਆਂ ਕੀਤੀਆਂ ਦੀ ਉਹਦੇ ਵਿੱਚ ਡੀਆਈਜੀ ਸਾਹਿਬ ਆਪ ਇੱਥੇ ਆਏ ਸੀਗੇ ਔਰ ਅੱਜ ਦੁਬਾਰਾ ਆਪਾਂ ਇੱਥੇ ਇੱਕ ਵਾਰੀ ਇਕੱਠੇ ਹੋ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ ਔਰ ਪਿਛਲੀ ਮੀਟਿੰਗ ਤੋਂ ਹੁਣ ਤਲਕ ਕਿਹੜੀ ਕਾਰਵਾਈਆਂ ਹੋਈਆਂ ਉਹਦੇ ਰਿਗਾਰਡਿੰਗ ਉਹਨਾਂ ਦਾ ਕੀ ਫੀਡਬੈਕ ਹੈਗਾ ਔਰ ਅੱਗੇ ਦਾ ਕੀ ਸਾਡਾ ਜਿਹੜਾ ਵੇ ਬਿਓ ਹੈਡ ਹੋਣਾ ਚਾਹੀਦਾ ਹੈਗਾ ਉਹਦੇ ਬਾਰੇ ਆਪਾਂ ਗੱਲਬਾਤ ਕੀਤੀ ਹੈਗੀ ਹੈ ਮੈਂ ਦੱਸ ਕੇ ਖੁਸ਼ੀ ਮੈਨੂੰ ਜਾਹਿਰ ਹੋ ਰਹੀ ਹੈ ਕਿ ਲੋਕਾਂ ਨੇ ਕਾਫੀ ਚੰਗਾ ਫੀਡਬੈਕ ਸਾਨੂੰ ਦਿੱਤਾ ਹੈ ਕੁਝ ਲੋਕਾਂ ਨੇ ਤੇ ਇਹ ਵੀ ਕਿਹਾ ਹੈ ਕਿ 70 ਤੋਂ 80% ਤੱਕ ਜਿਹੜਾ ਹੈਗਾ ਨਸ਼ਾ ਖਤਮ ਹੋਇਆ ਹੈ ਬਟ ਇਹ ਇੱਕ ਪਹਿਲਾ ਪੜਾ ਹੈਗਾ ਔਰ ਇਹੀ ਮੈਂ ਗੱਲ ਲੋਕਾਂ ਦੇ ਨਾਲ ਸਾਂਝੀ ਕੀਤੀ ਹੈਗੀ ਕਿ ਇਸ ਪੜਾ ਤੇ ਆਪਾਂ ਪਹੁੰਚੇ ਆਂ ਔਰ ਇਸ ਤੋਂ ਅੱਗੇ ਦਾ ਜਿਹੜਾ ਰਾਹ ਹੈਗਾ ਉਹਦੇ ਵਾਸਤੇ ਸਾਡੇ ਨਾਲ ਆਪਣਾ ਸਹਿਯੋਗ ਜਿਹੜਾ ਹੈਗਾ ਉਹ ਜਾਰੀ ਰੱਖਣ ਲਗਾਤਾਰ ਜਿਹੜੀ ਸਾਡੀ ਇਨਫਰਮੇਸ਼ਨ ਜਿਹੜੀ ਸਾਡੇ ਨਾਲ ਉਹ ਇਨਫਰਮੇਸ਼ਨ ਸਾਂਝੀ ਕਰ ਰਹੇ ਹੈਗੇ ਨੇ ਉਹ ਸਾਂਝੀ ਹੁੰਦੀ ਹੀ ਰਵੇ ਸਾਡੀ ਜਿਹੜੀ ਸੇ ਪੰਜਾਬ ਦੀ ਹੈਲਪ ਲਾਈਨ ਹੈਗੀ ਉਹ ਤੇ ਵੀ ਕਾਫੀ ਫੀਡਬੈਕ ਸਾਨੂੰ ਆ ਰਹੀ ਹੈ ਕਾਫੀ ਚੰਗਾ ਜਿਹੜਾ ਮਤਲਬ ਆਲਮੋਸਟ 100% ਦਾ ਇਜ਼ਾਫਾ ਹੋਇਆ ਪਿਛਲੇ 1 ਮਹੀਨੇ ਦੌਰਾਨ ਔਰ ਲੋਕਾਂ ਦੇ ਕਾਫੀ ਸਾਨੂੰ ਫੀਡਬੈਕ ਕਾਫੀ ਇਨਪੁਟਸ ਸਾਨੂੰ ਮਿਲ ਰਹੀਆਂ ਹੈਗੇ ਨੇ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਸਰਪੰਚ ਹੈਗੇ ਨੇ ਬੋਰਡ ਦੇ ਜਿਹੜੇ ਆਪਣੇ ਮਿਊਨਿਸਪਲ ਕਾਉਂਸਲਰਸ ਹੈਗੇ ਨੇ ਉਹ ਵੀ ਸਾਡੇ ਕੋਲ ਆ ਕਰਕੇ ਆਪਣੀ ਇਨਫਰਮੇਸ਼ਨ ਸਾਂਝੀ ਕਰ ਰਹੇ ਹੈਗੇ ਨੇ ਪਿਛਲੇ 1 ਮਹੀਨੇ ਦੌਰਾਨ ਜਿਹੜਾ ਜ਼ਿਲ੍ਹਾ ਪੁਲਿਸ ਨੇ ਕਰੀਬ 50 ਦੇ ਕਰੀਬ ਪਰਚੇ ਦਰਜ ਕੀਤੇ ਜਿਹਦੇ ਵਿੱਚ 80 ਦੇ ਕਰੀਬ ਜਿਹੜੇ ਨਸ਼ਾ ਵੇਟਲਰਸ অর ਸਮਗਲਰਸ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਕੀਤੇ ਹਨ ਜਿਹਦੇ ਚੋਂ 15 ਮੁਕਦਮੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਨੇ ਉਹ ਫੜੇ ਗਏ ਨੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਨਸ਼ਾ ਕਰਦੇ ਸੀਗੇ ਉਹਨਾਂ ਦੇ ਖਿਲਾਫ 27 ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਗਿਆ ਉਸ ਤੋਂ ਇਲਾਵਾ ਵੀ ਸਾਡੇ ਜਿਹੜੇ ਆਈਓਸ ਅਗੇ ਨੇ ਚੌਂਕੀ ਇੰਚਾਰਜ ਅਗੇ ਨੇ ਐਫਐਚਓਸ ਅਗੇ ਨੇ ਉਹਨਾਂ ਨੇ ਆਪਣੇ ਵੱਲੋਂ ਉਪਰਾਲੇ ਕਰਕੇ ਲੋਕਾਂ ਨੂੰ ਮੋਟੀਵੇਟ ਕਰਕੇ ਓਟ ਕਲੀਨਿਕ ਤੇ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਹੈ ਸਰਕਾਰ ਵੱਲੋਂ ਰੀਹੈਬ ਸੈਂਟਰ ਵੀ ਜਿਹੜਾ ਨਵਾਂ ਬਣਾਇਆ ਜਾ ਰਿਹਾ ਹੈਗਾ ਰੋਪੜ ਜ਼ਿਲ੍ਹੇ ਵਿੱਚ ਤੇ ਮੈਂ ਚਾਹੁੰਦਾ ਹੈਗਾ ਕਿ ਇਹ ਜਿਹੜਾ ਆਪਣੇ ਡੀ ਐਡਿਕਸ਼ਨ ਪੈਰਾਫਰਨਲੀਆ ਹੈਗਾ ਉਹਦਾ ਵੱਧ ਤੋਂ ਵੱਧ ਆਪਾਂ ਲਾਹਾ ਲਈਏ ਜਿਹੜੇ ਬੱਚੇ ਨਸ਼ਿਆਂ 'ਚ ਲੱਗੇ ਨੇ ਜਿਹੜੇ ਬੰਦੇ ਨਸ਼ਿਆਂ 'ਚ ਲੱਗੇ ਨੇ ਉਹਨਾਂ ਨੂੰ ਆਪਾਂ ਵਾਪਸ ਜਿਹੜਾ ਹੈਗਾ ਡੀ ਐਡਿਕਸ਼ਨ ਕਰਾ ਕਰਕੇ ਆਪਣੀ ਮੇਨ ਸਟ੍ਰੀਮ ਵਿੱਚ ਲੈ ਕਰਕੇ ਆਈਏ ਇੱਕ ਤਰਫ ਤੇ ਤੇ ਆਪਾਂ ਨੂੰ ਜਿਹੜੀ ਸਪਲਾਈ ਲਾਈਨ ਹੈ ਜਿੱਥੇ ਆਪਾਂ ਵਰਕ ਆਊਟ ਕਰ ਰਹੇ ਹਾਂ ਨਾਲ ਦੇ ਨਾਲ ਡਿਮਾਂਡ ਸਾਈਡ ਤੇ ਵੀ ਆਪਾਂ ਨੂੰ ਕੰਮ ਕਰਨਾ ਪਏਗਾ ਜਿਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਚਾਹੀਦਾ ਹੋਏਗਾ ਪਬਲਿਕ ਦਾ ਸਹਿਯੋਗ ਚਾਹੀਦਾ ਹੋਏਗਾ ਮੀਡੀਆ ਮੈਂਬਰਸ ਦਾ ਸਹਿਯੋਗ ਚਾਹੀਦਾ ਹੋਏਗਾ ਸਾਰੇ ਰਲ ਕੇ ਅਗਰ ਆਪਾਂ ਹੰਬੜਾ ਮਾਰਾਂਗੇ ਕੰਮ ਕਰਾਂਗੇ ਤੇ ਮੈਨੂੰ ਪੂਰੀ ਆਸ ਹੈਗੀ ਹੈ ਕਿ ਆਪਾਂ ਜਿਹੜਾ ਇਹ ਮੁਹਿੰਮ ਚ ਉਸ ਵਿੱਚ ਆਪਾਂ ਸਫਲਤਾ ਵੀ ਹਾਸਲ ਕਰਾਂਗੇ ਕਿ ਪੰਜਾਬ ਵਿੱਚੋਂ ਆਪਣੇ ਜ਼ਿਲ੍ਹੇ ਵਿੱਚੋਂ ਜਿਹੜਾ ਹੈਗਾ ਨਸ਼ਾ ਆਪਾਂ ਖਤਮ ਕਰਨੇ ਦਾ ਕੰਮ ਆਪਾਂ